ਸਾਰੇ ਪੰਜਾਬੀਓ ਪੰਜਾਬ ਐਸ ਵੇਲੇ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ ਇੱਕ ਵੱਡੇ ਸੰਕਟ ਵਿੱਚ ਫਸਿਆ ਹੋਇਆ ਹੈ ਪਤਾ ਨਹੀਂ ਕਿੰਨੀ ਦੇਰ ਲੱਗੇਗੀ ਨਵੇਂ ਸਿਰੇ ਨਵੇਂ ਸਿਰੇ ਪੈਰਾਂ ਸਿਰ ਹੋਣ ਲਈ ਸਾਡੇ ਭਰਾਵਾਂ ਦੀ ਮਦਦ ਨਾਲ ਸਾਡੇ ਪਹਾੜ ਪੀੜਤ ਪਰਵਾਰਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ ਅਸੀਂ ਸਾਰੇ ਰਲ ਕੇ ਲੱਗੇ ਹੋਏ ਹਾਂ ਕਿ ਹੜ੍ਹਾਂ ਦੀ ਮਾਰ ਤੋਂ ਆਪਣੇ ਭਾਈਚਾਰੇ ਨੂੰ ਬਚਾ ਸਕੀਏ ਇਸ ਪੀੜਾ ਦੇ ਵਿੱਚੋਂ ਹਲੇ ਨਿਕਲੇ ਨਹੀਂ ਇੱਕ ਵੱਡਕਿਸਮ ਦੀ ਨਾਲ ਹੁਸ਼ਾਰਪੁਰ ਵਿੱਚ ਘਟਨਾ ਬਚ ਗਈ ਹੋ ਗਈ ਜਿਹਦੀ ਜਿੰਨੀ ਨਿੰਦਾ ਕੀਤੀ ਜਾਏ ਉਹ ਨਹੀਂ ਥੋੜੀ ਹੈ ਇਹ ਠੀਕ ਹੈ ਅਦਾਲਤ ਤੋਂ ਮੰਗ ਕਰਨੀ ਬਣਦੀ ਹੈ ਵੀ ਜਿਹੜਾ ਦੋਸ਼ੀ ਹੈ ਉਹਨੂੰ ਘਟੋ ਘਟ ਫਾਂਸੀ ਦੀ ਸਜ਼ਾ ਦਿੱਤੀ ਜਾਏ ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰਾ ਇੱਕ ਖਾਸ ਤਬਕਾ ਜਿਹੜਾ ਉਹ ਸਾਰਾ ਕ੍ਰਿਮੀਨਲ ਹੀ ਹੈ ਇਹ ਸਾਨੂੰ ਸਮਝਣਾ ਪਵੇਗਾ ਅੱਜ ਪੰਜਾਬ ਦੀ ਸਥਿਤੀ ਕੀ ਹੈ ਪੰਜਾਬ ਦੀ ਇੰਡਸਟਰੀ ਪ੍ਰਵਾਸੀਆਂ ਦੇ ਸਿਰ ਤੇ ਚੱਲਦੀ ਹੈ ਪੰਜਾਬ ਦੀ ਖੇਤੀ ਲਈ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਤੁਸੀਂ ਇਸ ਜਿਹਨਾਂ ਲੋਕਾਂ ਨੇ ਇਹਦੇ ਪਿੱਛੇ ਸਾਜ਼ਿਸ਼ ਘੜੀ ਹੈ ਇਸ ਪਾਸੇ ਰੌਲਾ ਪਾਇਆ ਹੈ ਪ੍ਰਵਾਸੀਆਂ ਨੂੰ ਕੱਢੋ ਪ੍ਰਵਾਸੀਆਂ ਨੂੰ ਕੱਢੋ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਕਿ ਇੱਥੋਂ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ ਖੇਤੀ ਔਰ ਇੰਡਸਟਰੀ ਦੋਹਾਂ ਦਾ ਪੱਟਾ ਬੈਠ ਜਾਏਗਾ ਇਹਦਾ ਮਤਲਬ ਪੰਜਾਬ ਦਾ ਪੱਟਾ ਬੈਠ ਜਾਏਗਾ ਜਿਹੜੇ ਕੁਝ ਗਲਤ ਕਰਦੇ ਨੇ ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ ਇਹ ਤੁਹਾਡਾ ਹੱਕ ਬਣਦਾ ਅਸੀਂ ਸਾਰੇ ਰਲ ਕੇ ਕਰੀਏ ਹਾਂ ਇਹ ਵੀ ਮੰਗ ਕਰੀਏ ਕਈ ਜਿੰਨੇ ਪ੍ਰਵਾਸੀ ਆਉਂਦੇ ਨੇ ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਪਤਾ ਹੋਵੇ ਕਿੱਥੋਂ ਆਇਆ ਕਿਸੋ ਜਿਹਾ ਬੰਦਾ ਹੈ ਪਰ ਇਹ ਕਹਿਣਾ ਇੱਕ ਮਹਿੰਮ ਦੇ ਤੌਰ ਤੇ ਮਾਹੌਲ ਸਰਚਾਰਜ ਕਰਨਾ ਕਿ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਵਿੱਚੋਂ ਤਾਂ ਮੈਂ ਸਮਝਦਾ ਸੀ ਆਪਣੇ ਪੈਰ ਖੁਆੜਾ ਆਪ ਮਾਰ ਰਹੇ ਆ ਤੁਸੀਂ ਜੇ ਸਾਰੀ ਸਟੇਸੀ ਨੂੰ ਖੋਖੋਗੇ ਤੁਹਾਡੇ ਕਿੰਨੇ ਬਾਹਰ ਬੈਠੇ ਨੇ ਉਹਨਾਂ ਦਾ ਕੀ ਹੋਏਗਾ ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚੇ ਨੂੰ ਭੇਜੀ ਜਾਂਦੇ ਹੋ ਉੱਥੇ ਪ੍ਰਵਾਸੀ ਨੇ ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਅਮਰੀਕਾ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਇੰਗਲੈਂਡ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਤਾਂ ਫਿਰ ਸਾਰੇ ਨੂੰ ਪੰਜਾਬੀਆਂ ਨੂੰ ਜਿਹੜੇ ਚੰਗੇ ਵੈਲ ਸੈਟਲਡ ਨੇ ਉਹਨਾਂ ਨੂੰ ਉਥੋਂ ਖਾੜ ਦੇਣਾ ਸੀ ਉਸ ਵੇਲੇ ਮੈਨੂੰ ਅਸੀਂ ਹਵਾ ਦੇ ਰਹੇ ਆ ਜਿਹੜੀ ਮਹਿਮ ਪ੍ਰਵਾਸੀਆਂ ਦੇ ਨਾਂ ਤੇ ਸਾਡੇ ਆਪਣੇ ਪਰਿਵਾਰ ਨੂੰ ਪੱਟਣ ਨੂੰ ਤੁਰੇ ਫਿਰਦੀ ਹੈ ਇਹ ਮੈਂ ਬੇਨਤੀ ਕਰਨਾ ਥੋੜੇ ਜਿਹਾ ਸਿਆਣੇ ਬਣੋ ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾ ਨਹੀਂ ਸਰਦਾ ਖੇਤੀ ਸਾਡੀ ਰੋਜ਼ਾਏਗੀ ਇੰਡਸਟਰੀ ਸਾਡੀ ਰੋਜ਼ਾਏਗੀ ਸਾਡਾ ਇਹ ਕੋਲ ਹੈ ਕਿ ਇੰਡਸਟਰੀ ਦੇ ਕਿਤੇ ਦੋ ਹੀ ਤਾਂ ਚੀਜ਼ਾਂ ਨੇ ਤੇ ਜੇ ਇਹ ਵੀ ਰੋਡ ਦਿੱਤੀਆਂ ਆਪਣੇ ਆਪ ਤਾਂ ਫਿਰ ਕੀ ਬਚੇਗਾ ਮੇਰੀ ਬੇਨਤੀ ਹੈ ਕਿ ਆਪਕਾ ਨਾ ਹੋ ਅਸੀਂ ਮੰਨ ਕਰੀਏ ਜਿੰਨੇ ਨੇ ਕਰਾਈ ਕੀਤਾ ਹੈ ਉਹਨਾਂ ਨੂੰ ਸੱਚ ਤੋਂ ਸੱਚ ਸਜਾ ਮਿਲੇ ਪਰ ਸਰਕਾਰ ਦੀ ਜ਼ਿੰਮੇਵਾਰੀ ਆਇਦ ਕਰੀਏ ਭਈ ਜਿੰਨੇ ਪ੍ਰਵਾਸੀ ਇੱਥੇ ਰਹਿੰਦੇ ਨੇ ਉਹਨਾਂ ਦੇ ਕ੍ਰੈਡੈਂਸ਼ੀਅਲਸ ਵੈਰੀਫਾਈ ਕਰੋ ਉਹਨਾਂ ਦਾ ਪਛੋਕੜ ਕੀ ਹੈ ਕਿੱਥੇ ਉਹਨਾਂ ਦੀ ਵੈਰੀਫਿਕੇਸ਼ਨ ਕਰਨਾ ਸਰਕਾਰ ਦਾ ਕੰਮ ਹੈ ਪੁਲਿਸ ਵੈਰੀਫਾਈ ਕਰੇ ਪਰ ਇਹ ਨਹੀਂ ਕਿ ਅਸੀਂ ਇੱਕ ਮੁਹਿੰਮ ਚਲਾ ਕੇ ਮਾਹੌਲ ਨੂੰ ਤਣਾਅ ਨੂੰ ਮਨਾ ਕੇ ਇੱਥੇ ਹਾਲਾਤ ਖਰਾਬ ਕਰੀਏ میری ਬੇਨਤੀ ਹੈ ਸਮਝੋ ਬਾਰ-ਬਾਰ ਸਨਮਰ ਬੇਨਤੀ ਕਰਦਾ ਪੰਜਾਬ ਦੇ ਹਿਤ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਬਿਲਕੁਲ ਨਹੀਂ ਸੰਭળો ਕਿ ਆਪਣੇ ਪੰਜਾਬ ਨੂੰ ਬਚਾ ਲਓ ਬਹੁਤ-ਬਹੁਤ ਧੰਨਵਾਦ